ਅ, ਬੜੀ ਮੰਦਭਾਗੀ ਇੱਕ ਘਟਨਾ ਹੈ। ਅਸੀਂ ਇਹਦੀ ਮੋਹਾਲੀ ਜੁਐਲਰ ਐਸੋਸੀਏਸ਼ਨ ਵੱਲੋਂ ਨਿੰਦਿਆ ਕਰਦੇ ਹਾਂ ਕਿ ਇਹ ਦਿਨ ਦਿਹਾੜੇ ਜਿਹੜੀ ਆ ਉਹ ਗਨ ਪੁਆਇੰਟ ਦੇ ਉੱਤੇ ਦੁਕਾਨਦਾਰ ਨੂੰ ਲੁੱਟ ਲਿਆ। ਡੀਸੀ ਮੈਡਮ ਨੇ ਉਹਨਾਂ ਨੇ ਬੜਾ ਸਹਿਯੋਗ ਕੀਤਾ ਸੀਗਾ, ਬਟ ਉਹਨਾਂ ਨੇ ਵੀ ਜ਼ੋਰ ਜ਼ੋਰ ਲਾਇਆ, ਪਰ ਕੋਈ ਸਾਡੀ ਸੁਰੱਖਿਆ ਬਾਰੇ ਕੁਝ ਨਹੀਂ ਸੋਚਿਆ। ਹਾਲੇ ਤਾਂ ਉਹ ਦੁਕਾਨਦਾਰ ਆਪਣੀ ਹੋਸ਼ 'ਚ ਨਹੀਂ ਆਇਆ। ਉਹ ਨੁਕਸਾਨ ਤਾਂ ਮੈਂ ਦੇਖ ਕੇ ਆਇਆ ਉਹਨਾਂ ਦਾ ਹੋਇਆ, ਉਹ ਹਾਲੇ ਅੰਦਾਜ਼ਾ ਲਾਣਗੇ। ਉਹਨਾਂ ਨੇ ਫਿਗਰ ਨਹੀਂ ਦੱਸੀ, ਬਟ ਸਮਾਨ ਲੈ ਕੇ ਗਏ ਆ ਚੀਜ਼ਾਂ। ਦੱਸਣ ਮੁਤਾਬਕ ਐਕਟਿਵਾ ਤੇ ਆਏ ਆ, ਇੱਥੇ ਖੜਾ ਕਿਤੇ ਐਕਟਿਵਾ, ਉਹਦੇ ਉੱਤੇ ਆਏ ਆ ਤੇ ਉਹ ਸਟਾਰਟ ਨਹੀਂ ਹੋਇਆ, ਫਿਰ ਉਹ ਇੱਦਾਂ ਹੀ ਭੱਜ ਗਏ ਆ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਅਜਿਹੀ ਘਟਨਾ ਇੱਕ ਮੋਹਾਲੀ ਦੇ ਫੇਜ਼ ਦਸ ਜਿਹੜਾ ਸੁਨਿਆਰਿਆਂ ਨੂੰ ਲੁੱਟਿਆ ਗਿਆ, ਇਹਦੇ ਬਾਰੇ ਆਪਣਾ ਕੀ ਕਹਿਣਾ?
ਦੇਖੋ, ਅ, ਬੜੀ ਮੰਦਭਾਗੀ ਇੱਕ ਘਟਨਾ ਹੈ। ਅਸੀਂ ਇਹਦੀ ਮੋਹਾਲੀ ਜੁਐਲਰ ਐਸੋਸੀਏਸ਼ਨ ਵੱਲੋਂ ਨਿੰਦਿਆ ਕਰਦੇ ਹਾਂ ਕਿ ਇਹ ਦਿਨ ਦਿਹਾੜੇ ਜਿਹੜੀ ਆ ਉਹ ਗਨ ਪੁਆਇੰਟ ਦੇ ਉੱਤੇ ਦੁਕਾਨਦਾਰ ਨੂੰ ਲੁੱਟ ਲਿਆ ਜਾਂਦਾ ਔਰ ਬਹੁਤ ਵੱਡਾ ਦੁਖਦਾਈ ਘਟਨਾ, ਮਨ ਨੂੰ ਬੜਾ ਦੁੱਖ ਔਰ ਠੇਸ ਪਹੁੰਚਿਆ ਔਰ ਮੋਹਾਲੀ ਸ਼ਹਿਰ ਦੇ ਵਿੱਚ ਵੀ ਇਸ ਚੀਜ਼ ਦੀ ਜਿਹੜੀ ਉਹ ਨਿੰਦਾ ਕੀਤੀ ਜਾ ਰਹੀ ਹੈ।
ਤੇ ਸੁਰੱਖਿਆ ਪ੍ਰਬੰਧਾਂ ਦੇ ਹਿਸਾਬ ਨਾਲ ਆਪਾਂ ਕਿਸ ਤਰ੍ਹਾਂ ਦੇਖਦੇ ਹਾਂ ਮੋਹਾਲੀ ਨੂੰ ਵੀ ਕਿਵੇਂ ਦੇਖ ਲੱਗਦਾ ਆਪਾਂ ਨੂੰ ਮੋਹਾਲੀ ਦਾ ਹਾਲ?
ਦੇਖੋ, ਹਾਲ ਉਹ ਦਿਖਦਾ ਹੀ ਪਿਆ ਆਪਾਂ ਨੂੰ ਵੀ ਦਿਨ ਦਿਹਾੜੇ, ਜਿਹੜਾ ਮੈਂ ਦੱਸ ਰਿਹਾ ਤੁਹਾਨੂੰ ਵੀ ਦਿਨ ਦਿਹਾੜੇ ਅ, ਜਿਹੜੇ ਨੇ ਉਹ ਇਸ ਤਰ੍ਹਾਂ ਹਿੰਮਤ ਪੈ ਜੇ ਦੁਕਾਨਦਾਰ ਦੇ ਗਨ ਪੁਆਇੰਟ ਦੇ ਉੱਤੇ ਰੱਖ ਕੇ ਤੇ ਦੁਕਾਨ ਦੁਕਾਨ ਲੁੱਟ ਲਈ ਜਾਵੇ, ਤੇ ਉਹ ਪ੍ਰਸ਼ਾਸਨ ਦਾ ਦਿਖਦਾ ਹੀ ਪਿਆ ਆਪਾਂ ਨੂੰ ਕਿੰਨੀ ਕੁ ਮੁਸਤੈਦੀ ਜਿਹੜੀ ਨਜ਼ਰ ਆ ਰਹੀ ਹੈ। ਅਫਸਰਾਂ ਨੂੰ ਚਿੱਠੀਆਂ ਪਾ ਕੇ, ਹਾਲਾਂਕਿ ਮੈਡਮ ਜਿਹੜੇ ਨੇ ਆਪਣੇ ਜਿਹੜੇ ਡੀਸੀ ਮੈਡਮ ਨੇ ਉਹਨਾਂ ਨੇ ਬੜਾ ਸਹਿਯੋਗ ਕੀਤਾ ਸੀਗਾ, ਬਟ ਉਹਨਾਂ ਨੇ ਵੀ ਜ਼ੋਰ ਜ਼ੋਰ ਲਾਇਆ, ਪਰ ਕੋਈ ਸਾਡੀ ਸੁਰੱਖਿਆ ਬਾਰੇ ਕੁਝ ਨਹੀਂ ਸੋਚਿਆ ਗਿਆ। ਔਰ ਅੱਜ ਫਿਰ ਮੈਂ ਤੁਹਾਡੇ ਮਾਧਿਅਮ ਰਾਹੀਂ ਦੁਬਾਰਾ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਕਿ ਇੱਦੂੰ ਕੋਈ ਹੋਰ ਵੱਡੀ ਮੰਦਭਾਗੀ ਘਟਨਾ ਵਾਪਰੇ ਉਦੋਂ ਪਹਿਲਾਂ ਪਹਿਲਾਂ ਨੀਂਦ ਤੋਂ ਜਾਗ ਕੇ ਲੋਕਾਂ ਦੇ ਭਲੇ ਵਾਸਤੇ ਇਹ ਕੰਮ ਕਰਨ। ਕੋਈ ਕਿਸੇ ਦੀ ਕੋਈ ਰਾਜਨੀਤਿਕ ਗੱਲਾਂ ਨਹੀਂ, ਇਹ ਇਹ ਲੋਕਾਂ ਦੀ ਜੇ ਜੀਵਨ ਦਾ ਔਰ ਰੋਜ਼ੀ ਰੋਟੀ ਦਾ ਸਵਾਲ ਹੈ, ਇਹਦੇ ਉੱਤੇ ਕਾਰਵਾਈ ਕਰਨ।
ਸਰ, ਕਿੰਨਾ ਕੁ ਨੁਕਸਾਨ ਹੈ?
ਦੇਖੋ, ਹਾਲੇ ਤਾਂ ਉਹ ਦੁਕਾਨਦਾਰ ਆਪਣੀ ਹੋਸ਼ 'ਚ ਨਹੀਂ ਆਇਆ। ਉਹ ਨੁਕਸਾਨ ਤਾਂ ਮੈਂ ਦੇਖ ਕੇ ਆਇਆ ਉਹਨਾਂ ਦਾ ਹੋਇਆ, ਉਹ ਹਾਲੇ ਅੰਦਾਜ਼ਾ ਲਾਣਗੇ। ਉਹਨਾਂ ਨੇ ਫਿਗਰ ਨਹੀਂ ਦੱਸੀ, ਬਟ ਸਮਾਨ ਲੈ ਕੇ ਗਏ ਆ ਚੀਜ਼ਾਂ ਤੇ ਉਹ ਸਰੇਆਮ ਗਨ ਪੁਆਇੰਟ ਤੇ ਜੇ ਗੁਆਂਢੀ ਨਾ ਬਚਾਉਂਦਾ ਉਹਨਾਂ ਦਾ, ਨਾ ਲੱਗੇ ਨਾ ਆਉਂਦਾ, ਤੇ ਸ਼ਾਇਦ ਨੁਕਸਾਨ ਹੋਰ ਵੀ ਹੋ ਸਕਦਾ ਸੀ।
ਕਿਹਦੇ ਚ ਆਏ ਸੀ ਸਰ?
ਉਹ ਕਹਿੰਦੇ ਇਹਨਾਂ ਦੇ ਦੱਸਣ ਮੁਤਾਬਕ ਐਕਟਿਵਾ ਤੇ ਆਏ ਆ, ਇੱਥੇ ਖੜਾ ਕਿਤੇ ਐਕਟਿਵਾ, ਉਹਦੇ ਉੱਤੇ ਆਏ ਆ ਤੇ ਉਹ ਸਟਾਰਟ ਨਹੀਂ ਹੋਇਆ, ਫਿਰ ਉਹ ਇੱਦਾਂ ਹੀ ਭੱਜ ਗਏ ਆ ਇਸੇ ਤਰ੍ਹਾਂ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।